ਤੇ ਉਧਰ ਪਰੇ ਜਿਹੜੇ ਆ ਉਹ ਘਰ ਵੀ ਡੁੱਬ ਚੁੱਕੇ ਅੱਗੇ।
ਇਹ ਦਰਿਆ ਨਹੀਂ ਆ, ਇਹ ਸੜਕ ਵਾ, ਸੜਕ ਦੇ ਉੱਤੋਂ ਦੀ ਬੇੜੀ ਜਾ ਰਹੀ ਆ। ਵੇਖੋ ਇਹ ਸੰਗਤ ਜੀ, ਕੋਈ ਮਨ ਘੜਤ ਗੱਲ ਨਹੀਂ ਆ, ਤੁਸੀਂ ਸਾਹਮਣੇ ਦੇਖ ਰਹੇ ਜੇ ਤਸਵੀਰਾਂ ਤੁਹਾਨੂੰ ਦੱਸ ਸਕਦੀਆਂ ਵਾ। ਜੇ ਇਸ ਘਰ ਦੇ ਵਿੱਚ ਪਾਣੀ ਵੜ ਚੁੱਕਾ ਵਾ ਜੀ, ਇਸ ਘਰ ਦਾ ਤੁਸੀਂ ਦਰਵਾਜ਼ਾ ਦੇਖ ਸਕਦੇ ਜੀ, ਪੂਰਾ ਘਰਾਂ ਤੱਕ ਪਾਣੀ ਆ ਤੇ ਲੋਕ ਭੈਣ ਭਰਾ ਘਰਾਂ ਨੂੰ ਜਿੰਦਰੇ ਮਾਰ ਕੇ ਇੱਥੋਂ ਜਾਣ ਨੂੰ ਮਜਬੂਰ ਵੀ ਹੋ ਚੁੱਕੇ ਆ।
ਕੱਲ ਜੀ ਅੱਜ ਆਪਾਂ ਪਹੁੰਚੇ ਆ ਸੁਲਤਾਨਪੁਰ ਦੇ ਲਾਗੇ, ਪਿੰਡ ਹੈਗਾ ਵਾ ਇਹ ਸਾਂਗਰਾ। ਤੇ ਤੁਸੀਂ ਵੇਖ ਸਕਦੇ ਜੇ ਕਿ ਵੀ ਇੱਥੇ ਜਿਹੜਾ ਬਿਆਸ ਦਰਿਆ ਦਾ ਜਿਹੜਾ ਵਾ ਉਹ ਬੰਨ੍ਹ ਟੁੱਟ ਗਿਆ ਵਾ ਤੇ ਪਾਣੀ ਦਾ ਵਹਾਅ ਤੁਸੀਂ ਵੇਖ ਸਕਦੇ ਜੇ, ਇਹ ਸਾਰਾ ਪੈਲੀਆਂ ਦੇ ਵਿੱਚ ਪਾਣੀ ਪਹੁੰਚ ਚੁੱਕਿਆ ਵਾ। ਤੇ ਉਧਰ ਪਰੇ ਜਿਹੜੇ ਆ ਉਹ ਘਰ ਵੀ ਡੁੱਬ ਚੁੱਕੇ ਅੱਗੇ, ਤੇ ਇਹ ਸੜਕ ਦੇ ਉੱਤੇ ਪਾਣੀ ਲੰਘ ਰਿਹਾ ਵਾ। ਇੱਧਰ ਜਿਹੜਾ ਵਾ ਇੱਧਰ ਆ ਵਾ ਬੰਨ ਬਿਆਸ ਦਰਿਆ ਦਾ, ਇਹ ਅੱਗੋਂ ਜਿਹੜਾ ਵਾ ਬੰਨ ਟੁੱਟ ਚੁੱਕਾ ਵਾ, ਜਿਹਦਾ ਕਰਕੇ ਆ ਸਾਰੇ ਪੈਲੀਆਂ ਦੇ ਵਿੱਚ ਪਾਣੀ ਆ ਗਿਆ ਵਾ। ਤੇ ਅੱਗੇ ਤੁਹਾਨੂੰ ਵਿਖਾਉਨੇ ਆ, ਉਧਰ ਸਾਰੇ ਪਿੰਡ ਜਿਹੜੇ ਆ ਉਹ ਡੁੱਬ ਚੁੱਕੇ ਆ। ਇੱਧਰ ਅੱਗੇ ਤੇ ਮਤਲਬ ਮਨਾਹੀ ਆ ਵੀ ਕੋਈ ਗੱਡੀ ਜਿਹੜੀ ਆ ਉਹ ਨਹੀਂ ਜਾ ਸਕਦੀ, ਮੋਟਰਸਾਈਕਲ ਵਗੈਰਾ ਜਾਂ ਕੋਈ ਸੰਦ, ਕੋਈ ਜਿਹੜੇ ਬੰਦੇ ਇੱਥੋਂ ਦੇ ਰਹਿਣ ਨੇ ਰਹਿਣ ਵਾਲੇ ਨੇ, ਵਸਨੀਕ ਨੇ ਇੱਥੋਂ ਦੇ, ਉਹੀ ਅੱਗੇ ਜਾਂਦੇ ਨੇ, ਕੋਈ ਸੰਦ ਲੈ ਕੇ ਅੱਗੇ ਜਾ ਸਕਦੇ ਆ, ਨਹੀਂ ਤੇ ਇੱਥੇ ਕੋਈ ਉਤਰਾ ਨਹੀਂ ਜਾ ਸਕਦਾ। ਕਾਸ਼,
ਹਾਂਜੀ
ਆਹ ਜਿਹੜਾ ਰਸਤਾ ਵਾ ਇਹ ਅੱਗੇ ਕਿਹੜੇ ਪਿੰਡ ਨੂੰ ਜਾਂਦਾ ਵਾ?
ਹਾਂਜੀ ਇਹ ਅੱਗੇ ਘੜਕੇ ਵੱਲ ਨੂੰ।
ਅੱਛਾ, ਇਹ ਅੱਗੇ ਘੜਕੇ ਵੱਲ ਨੂੰ ਜਾਂਦਾ ਵਾ।
ਹਾਂਜੀ, ਘੜਕੇ ਵੱਲ ਨੂੰ, ਘੜਕੇ ਉੱਪਰ ਚੋਲ ਜਿਹੜਾ ਉੱਥੇ ਸ਼ਾਰਟਕਟ ਆਂਦੇ ਨੇ ਸੁਲਤਾਨਪੁਰ ਲੋਧੀ ਵਾਲਾ ਰਾਹ ਏ, ਉਹ ਰਾਹ ਕੱਚਾ ਹੀ।
ਠੀਕ ਆ। ਅੱਛਾ ਅੱਛਾ ਅੱਛਾ, ਠੀਕ ਆ।
ਹਾਂਜੀ, ਇੱਥੋਂ ਸਾਰਾ ਘੜਕਾ ਕਰੇ ਪੰਜ ਛੇ ਕਿਲੋਮੀਟਰ।
ਅੱਛਾ, ਇੱਥੋਂ ਘੜਕਾ ਜਿਹੜਾ ਵਾ ਉਹ ਪੰਜ ਛੇ ਕਿਲੋਮੀਟਰ ਹੀ ਆ।
ਪੰਜ ਛੇ ਕਿਲੋਮੀਟਰ ਜੋੜ ਲਓ।
ਅੱਛਾ, ਬਿਆਸ ਦਰਿਆ ਜਿਹੜਾ ਵਾ ਆ ਰਹਿ ਗਿਆ ਬਿਆਸ ਦਰਿਆ, ਠੀਕ ਆ।
ਹੂੰ ਹਾਂਜੀ,
ਤੇ ਇੱਧਰ ਜਿਹੜਾ ਵਾ ਘੜਕਾ ਪਿੰਡ ਜਿਹੜਾ ਵਾ ਇੱਥੋਂ ਪੰਜ ਛੇ ਕਿਲੋਮੀਟਰ ਹੀ ਆ ਅੱਗੇ।
ਪੰਜ ਕਿਲੋਮੀਟਰ ਆ।
ਤੇ ਇਹ ਬੰਨ ਟੁੱਟ ਕੇ ਤੇ ਪਾਣੀ ਜਿਹੜਾ ਵਾ ਇਹ ਸਾਰਾ ਇੱਧਰ ਆ ਗਿਆ ਵਾ।
ਇੱਧਰ ਆ ਗਿਆ ਵਾ।
ਇਹ ਤੇ ਬਹੁਤ ਜ਼ਿਆਦੀਆਂ ਫਸਲਾਂ ਜਿਹੜੀਆਂ ਵਾ ਖਰਾਬ ਹੋਣਗੀਆਂ ਇਹਦੇ ਨਾਲ ਤੇ।
ਫਿਰ ਆ ਮੰਨ ਲਓ ਸੋਲਾਂ ਪਿੰਡ ਸੀ, ਜਿਹੜੇ ਚਾਰ ਪਿੰਡ ਰਹਿ ਗਏ ਇੱਥੇ ਵਸਣ ਵਾਲੇ, ਉਹਨਾਂ ਦੇ ਮਸਾਂ ਅੱਧਿਆਂ ਦੇ ਘਰ ਫਿਰ ਪਾਣੀ ਆ ਗਿਆ।
ਅੱਛਾ, ਮਤਲਬ ਇੱਥੇ ਸੋਲਾਂ ਪਿੰਡ ਸੀ ਜਿਨ੍ਹਾਂ ਦੇ ਵਿੱਚੋਂ ਚਾਰ ਪਿੰਡ ਸਿਰਫ ਰਹਿ ਗਏ ਆ ਜਿਹੜੇ
ਚਾਰ ਪਿੰਡ ਰਹਿ ਗਏ ਵਸਣ ਵਾਲੇ ਇੱਥੇ, ਉਹਨਾਂ ਵਿੱਚੋਂ ਵੀ ਪਾਣੀ ਆ ਗਿਆ, ਉਹ ਵੀ ਕਈ ਛੱਡ ਛੱਡ ਕੇ ਜਾਈ ਜਾਂਦੇ ਫਿਰ।
ਸਿਰਫ ਇਸੇ ਕਰਕੇ ਛੱਡ ਕੇ ਚਲੇ ਗਏ ਆ ਕਿ ਵੀ ਹਰ ਸਾਲ ਜਿਹੜੀ ਆ ਇੱਥੇ ਤਬਾਹੀ ਹੁੰਦੀ ਆ, ਫਸਲਾਂ ਜਿਹੜੀਆਂ ਡੁੱਬ ਜਾਂਦੀਆਂ ਨੇ ਤੇ ਇਹਨਾਂ ਨੂੰ ਕੋਈ ਆੜ੍ਹਤੀਆ ਵੀ ਇਸ ਕਰਕੇ ਪੈਸੇ ਨਹੀਂ ਵਿਆਜੂ ਦਿੰਦਾ, ਤਾਂ ਕਿ ਇੱਥੇ ਹਰ ਸਾਲ ਫਸਲ ਦਾ ਪਤਾ ਹੀ ਨਹੀਂ ਆ ਹੋਣੀ ਆ ਕਿ ਨਹੀਂ ਹੋਣੀ,
ਪਾਣੀ ਤਬਾਹੀ ਹੁੰਦੀ ਆ, ਡੁੱਬ ਜਾਂਦੀਆਂ, ਪਤਾ ਹੀ ਨਹੀਂ ਨਾ ਬੈਂਕ ਲੋਨ ਦਿੰਦੀ ਆ,
ਤੇ ਨਾ ਕੋਈ ਇੱਥੇ ਮਤਲਬ ਕੋਈ ਆੜ੍ਹਤੀਆ ਇਹਨਾਂ ਨੂੰ ਵਿਆਜੂ ਪੈਸਾ ਦਿੰਦਾ ਵਾ।
ਆੜ੍ਹਤੀ ਆ ਪੈਸਾ ਦਿੰਦਾ ਵਿਆਜੀ।
ਇਸ ਕਰਕੇ ਇੱਥੋਂ ਜਿਹੜੇ ਨੇ ਸੋਲਾਂ ਦੇ ਵਿੱਚੋਂ ਚਾਰ ਰਹਿ ਗਏ ਨੇ, ਬਾਰਾਂ ਪਿੰਡ ਛੱਡ ਕੇ ਇੱਥੋਂ ਚਲੇ ਗਏ ਨੇ, ਪਿੰਡ ਹੀ ਛੱਡ ਕੇ ਚਲੇ ਗਏ ਨੇ,
ਹੂੰ ਉਹ ਇਹਨਾਂ ਦੇ ਪਿੰਡ ਵਾਲਿਆਂ ਦੱਸਿਆ।
ਜੋ ਇਹਨਾਂ ਦੇ ਪਿੰਡ ਵਾਲਿਆਂ ਦੀ ਜ਼ਬਾਨੀ ਆ।
ਹੂੰ
ਵੀਰ ਜੀ, ਕੁੱਲ ਕਿੰਨੇ ਪਿੰਡ ਸੀਗੇ ਇੱਥੇ?
ਨਹੀਂ, ਪਿੰਡ ਤਾਂ ਸੋਲਾਂ ਸੀ ਤੇ ਹੁਣ, ਹਾਂਜੀ, ਪਿੰਡ ਤਾਂ ਹੁਣ ਦੋ ਚਾਰ ਹੀ ਰਹਿ ਹੁਣ ਤਾਂ ਦੋ ਚਾਰ ਹੀ ਰਹਿ ਗਏ ਜੀ।
ਸੋਲਾਂ ਪਿੰਡ ਸੀ। ਅੱਛਾ ਜੀ, ਤੇ ਹੁਣ ਕਿੰਨੇ ਪਿੰਡ ਨੇ ਇੱਥੇ? ਅੱਛਾ, ਚਾਰ ਕੁ ਪਿੰਡ ਰਹਿ ਗਏ ਇੱਥੇ ਹੁਣ। ਆ ਵੇਖੋ, ਆ ਸਾਰਾ ਆ ਸਾਰਾ ਜਿਹੜਾ ਝੋਨਾ ਵਾ ਇਹ ਡੁੱਬ ਗਿਆ ਪਾਣੀ ਦੇ ਵਿੱਚ, ਖਤਮ ਹੋ ਗਿਆ। ਤੇ ਇਹ ਇਹ ਝੋਨਾ ਜਿਹੜਾ ਵਾ ਇਹ ਨਹੀਂ ਹੁਣ ਹੋਣਾ। ਫਸਲਾਂ ਇਸ ਤਰ੍ਹਾਂ ਬਹੁਤ ਜ਼ਿਆਦੀਆਂ ਜਿਹੜੀਆਂ ਵਾ, ਹਜ਼ਾਰਾਂ ਏਕੜ ਜਿਹੜੀ ਆ ਫਸਲ ਇੱਥੇ ਖਰਾਬ ਹੋਈ ਆ। ਆ ਸਾਰੇ ਪਿੰਡਾਂ ਦੇ ਰਸਤੇ ਆ ਜਿਨ੍ਹਾਂ ਦੇ ਉੱਤੇ ਪਾਣੀ ਖੜਾ ਵਾ, ਇਹ ਪਿੰਡਾਂ ਦੇ ਹੀ ਰਸਤੇ ਆ ਵੇਖੋ।
ਜਾਂਦਾ ਵਾ ਨਾ, ਜਾਂ ਤਾਂ ਘਟਦਾ ਹੋਵੇ ਤਾਂ ਵੀ ਕੋਈ ਗੱਲ ਨਹੀਂ, ਹੁਣ ਪਾਣੀ ਅਜੇ ਵਧੀ ਜਾਂਦਾ ਤੇ।
ਅੱਛਾ, ਵਧੀ ਜਾਂਦਾ ਆ। ਵੇਖ ਲਓ ਹਾਲਾਤ ਆ, ਨਿੱਕੇ ਨਿੱਕੇ ਬੱਚੇ ਆ।
ਹਾਂਜੀ।
ਤੇ ਵੇਖੋ ਆ ਪਾਣੀ ਦੇ ਅੱਜ ਦੇ ਸਿੰਘ ਜੀ ਹਾਲਾਤ ਆ, ਬਾਰਾਂ ਅਗਸਤ ਦੇ ਦੋ ਹਜ਼ਾਰ ਪੱਚੀ ਦੇ ਦਿਨ ਦੇ ਹਾਲਾਤ ਵਾ। ਅੱਜ ਸਾਰੇ ਬੰਨੇ ਪਾਣੀ ਪਾਣੀ ਹੋਇਆ ਪਿਆ ਵਾ। ਉਹ ਵੇਖੋ ਮੇਰੀਆਂ ਭੈਣਾਂ ਜਾ ਰਹੀਆਂ ਵਾ ਆ, ਤੁਸੀਂ ਦੇਖ ਸਕਦੇ ਜੇ ਪਾਣੀ ਦੇ ਵਿੱਚ ਜਾ ਰਹੀਆਂ ਵਾ। ਉਹਨਾਂ ਭੈਣਾਂ ਦੇ ਵੇਖੋ ਗੋਡਿਆਂ ਗੋਡਿਆਂ ਤੱਕ ਪਾਣੀ ਹੋਇਆ ਪਿਆ ਵਾ। ਤੇ ਉਹ ਛੋਟੇ ਛੋਟੇ ਬੱਚੇ ਨਾਲ, ਇਹ ਵੀ ਭੈਣਾਂ ਦੇ ਨਾਲ ਛੋਟੇ ਛੋਟੇ ਬੱਚੇ ਲੰਘ ਰਹੇ ਆ।
ਲੋਕ ਕਹੀ ਜਾਂਦੇ ਤੇ।
ਤੁਹਾਨੂੰ ਮੈਂ ਦਿਖਾ ਸਕਦਾ, ਵੇਖੋ ਕਿੱਦਾਂ ਵਿਚਾਰੇ ਪਾਣੀ ਦੇ ਵਿੱਚ ਜਾਣ ਨੂੰ ਮਜਬੂਰ ਹੋਏ ਪਿਆ। ਇਹ ਸਾਂਗਰਾ ਏਰੀਆ ਜੀ, ਅੱਜ ਬਾਰਾਂ ਅਗਸਤ ਹੋ ਗਈ ਹੈ ਜੀ। ਤੇ ਆਹ ਅੱਜ ਦੇ ਹਾਲਾਤ ਜੀ, ਪੰਜਾਬ ਦੇ ਹਾਲਾਤ, ਆਪਣੇ ਆ ਸੁਲਤਾਨਪੁਰ ਲੋਧੀ ਏਰੀਏ ਦੇ ਹਾਲਾਤ ਜਿੱਥੇ ਪਾਣੀ ਆਇਆ ਵਾ। ਆ ਵੀਰ ਵੀ ਹੁਣ ਆਪਣੇ ਜਿੱਥੇ ਲੋਅਰ ਲਵਰ ਤਾਂ ਚੁੱਕ ਰਹੇ ਆ। ਤੇ ਅਗਲੇ ਬੰਨੇ ਸ਼ਾਇਦ ਵੀਰ ਜੀ ਟਰੈਕਟਰ ਆਉਣ ਡਿਆ ਵਾ। ਤੇ ਹਾਂ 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 ਇਹ ਪਿੰਡ ਪਿੰਡ ਨੂੰ ਜਾਣ ਵਾਲੀ, ਇਹ ਵੀ ਵੀਰ ਇੱਥੋਂ ਦਾ ਹੀ ਮੈਨੂੰ ਲੱਗਦਾ ਕਿ
ਆ ਜਿਹੜੀਆਂ ਇਹ ਪਿੰਡਾਂ ਦੀਆਂ ਸੜਕਾਂ ਵੀਰ ਜੀ, ਇਹ ਪਿੰਡਾਂ ਨੂੰ ਜਾਣ ਵਾਲੀਆਂ ਸੜਕਾਂ ਨੇ। ਤੁਸੀਂ ਕੋਈ ਇਹਨਾਂ ਵਾਸਤੇ ਰਾਸ਼ਨ ਵਗੈਰਾ ਲੈ ਕੇ ਆਏ ਹੋਣੇ ਆ?
ਆਵੇ ਬਿਸਕੁਟ ਵਗੈਰਾ ਵੀਰ ਜੀ ਹੁਣੀ ਲੈ ਕੇ ਆਏ, ਧੰਨਵਾਦ।
ਠੀਕ ਹੈ ਜੀ। ਇਹ ਵੀਰ ਸੇਵਾ ਕਰਨ ਵਾਸਤੇ ਆਏ ਆ ਤੇ ਨਾਲ ਜੋ ਵੀ ਆ ਉਧਰ ਪਿੰਡਾਂ ਵਾਸਤੇ ਰਾਸ਼ਨ ਪਾਣੀ ਲੈ ਕੇ ਆਏ ਆ।
ਆਜੋ। ਆਹ ਤੁਸੀਂ ਦੇਖ ਸਕਦੇ ਹੋ ਜੀ ਵੀ ਆਹ ਵੇਖੋ ਹਰਿਆ ਚਾਰਾ ਵਾ ਆਪਣੇ ਪਸ਼ੂਆਂ ਵਾਸਤੇ। ਹੁਣ ਇਹਦਾ ਆਹ ਹਰਿਆ ਚਾਰਾ ਕਿੱਦਾਂ ਵਿਚਾਰੇ ਵੱਢਣਗੇ ਜੀ, ਠੀਕ ਹੈ ਜੀ। ਆ ਅੱਧੇ ਅੱਧੇ ਜਿਹੜੇ ਇਹ ਦੂਜੇ ਵਾ, ਹਾਂ ਚਾਰਾ ਵਾ, ਅੱਧਾ ਅੱਧਾ ਡੁੱਬਿਆ ਪਿਆ ਵਾ ਜੀ। ਤੇ ਇੱਥੇ ਕੋਈ ਕਿੱਦਾਂ ਆਪਣਾ ਵਿਚਾਰੇ ਕੋਈ ਰੇਹੜੀ ਲੈ ਕੇ ਆਊ, ਕੋਈ ਮੋਟਰਸਾਈਕਲ ਲੈ ਕੇ ਆਊਗਾ, ਕਿੱਦਾਂ ਵਿਚਾਰੇ ਇਹ ਵੱਢਣਗੇ? ਇਹ ਬਹੁਤ ਔਖਾ ਹੋਇਆ ਪਿਆ ਇਹਨਾਂ ਵੀਰਾਂ ਵਾਸਤੇ। ਤੇ ਆਹ ਘਰ ਜਿਹੜੇ ਇਹਨਾਂ ਉੱਚੀ ਜਗ੍ਹਾ ਤੇ ਪਾਏ ਆ ਤਾਦ ਬਚ ਗਏ ਆ, ਪਰ ਕਈ ਥਾਈਂ ਤੁਸੀਂ ਦੇਖ ਸਕਦੇ ਵੀ ਘਰ ਵੀ ਭੈਣ ਭਰਾਵਾਂ ਦੇ ਜਿਹੜੇ ਡੁੱਬੇ ਪਏ ਆ, ਉਹ ਵੀ ਤੁਹਾਨੂੰ ਮੈਂ ਜਾ ਕੇ ਦਿਖਾਊਂਗਾ ਤੇ ਘਰਾਂ ਦੀ ਕੰਡੀਸ਼ਨ ਦਿਖਾਊਂਗਾ। ਜਿਵੇਂ ਟਰੈਕਟਰ ਆ ਰਿਹਾ ਵਾ, ਇਹਦੇ ਵੀ ਅੱਧੇ ਦੇ ਟਾਇਰ ਆ ਜਿਹੜੇ ਵਿੱਚ ਡੁੱਬੇ ਪਏ ਆ ਪਾਣੀ ਦੇ। ਆ ਵੇਖ ਸਕਦੇ ਤੁਸੀਂ ਸਾਰੇ ਵੀਰ ਭਰਾ। ਤੇ ਤੁਹਾਨੂੰ ਮੈਂ ਕੱਲੀ ਕੱਲੀ ਅੱਜ ਦੀ ਅਪਡੇਟ ਦਊਂਗਾ। ਇਹ ਇੱਥੇ ਝੋਨੇ ਲੱਗੇ ਆ, ਪਰ ਹਾਲਾਤ ਇਦਾਂ ਦਾ ਬਣ ਗਿਆ ਕਿ ਗੋਡਿਆਂ ਗੋਡਿਆਂ ਤੱਕ ਪਾਣੀ ਆ ਚੁੱਕਾ ਵਾ। ਇੰਨਾ ਜ਼ਿਆਦਾ ਜਿਹੜਾ ਬਿਆਸ ਦਾ ਦਰਿਆ ਵਾ, ਉਹਨੇ ਇੰਨੀ ਜ਼ਿਆਦਾ ਮਾਰ ਕੀਤੀ ਆ ਕਿ ਸਾਰਾ ਜਿਹੜਾ ਇਹ ਏਰੀਆ ਵਾ, ਸਾਰੇ ਏਰੀਏ ਦੇ ਵਿੱਚ ਪਾਣੀ ਭਰ ਚੁੱਕਾ ਵਾ। ਤੁਸੀਂ ਦੂਰ ਦੂਰ ਤੱਕ ਦੇਖ ਸਕਦੇ ਜੇ ਕਿ ਇਹ ਐਂ ਲੱਗਦਾ ਵਾ ਕਿ ਅਸੀਂ ਜਿਵੇਂ ਦਰਿਆ ਦੇ ਵਿੱਚ ਤੁਰ ਫਿਰ ਰਹੇ ਹੁੰਦੇ ਆ। ਆਹ ਵੇਖੋ ਵੀਰ ਦੇ ਵੀਰ ਦਾ ਛੇ ਫੁੱਟ ਲਾਗੇ ਕੱਦ ਵਾ ਤੇ ਵੀਰ ਦੇ ਗੋਡਿਆਂ ਤੱਕ ਪਾਣੀ ਆ ਚੁੱਕਾ ਵਾ।
ਉਹ ਜਿਹੜੀ ਬੇੜੀ ਸਾਹਮਣੇ ਚੱਲ ਰਹੀ।
ਤੇ ਆਹ ਤੁਹਾਨੂੰ ਦਿਖਾ ਰਹੇ ਆ ਸਾਹਮਣੇ ਅੱਜ ਦੇ ਹਾਲਾਤ ਦਿਖਾ ਰਹੇ ਆ। ਤੇ ਆਹ ਵਿਚਾਰਾ ਜਿਹੜੇ ਘਰ ਵਾ ਵਿਚਾਰੇ, ਆਹ ਤੁਸੀਂ ਦੇਖ ਸਕਦੇ ਜਿਹੜੇ ਆ ਘਰ ਵਾ, ਇਹ ਸਿਰਫ ਇਸ ਕਰਕੇ ਬਚੇ ਆ ਕਿ ਇਹਨਾਂ ਨੇ ਪੰਜ ਪੰਜ ਫੁੱਟ ਘਰ ਜਿਹੜੇ ਉੱਚੇ ਪਾਏ ਆ। ਤੇ ਆਹ ਮੋਹਨ ਮੋਹਨ ਵੀਰ ਇੱਧਰ ਇੱਕ ਹਾਲਾਤ ਆਹ ਅੱਜ ਦੇ ਹਾਲਾਤ ਆ। ਤੇ ਬੱਚੇ ਕਿੱਦਾਂ ਸਕੂਲ ਜਾਣਗੇ, ਕਿੱਦਾਂ ਮੇਰੀਆਂ ਬੱਚੀਆਂ ਸਕੂਲ ਜਾਣਗੀਆਂ, ਕਿੱਦਾਂ ਆਪਾਂ ਕੰਮ ਕਰਦੇ ਜਾਵਾਂਗੇ, ਕਿੱਦਾਂ ਇੱਧਰ ਦੀ ਮੋਟਰਸਾਈਕਲ ਲੰਘ ਕੇ ਆਪਾਂ ਆਪਣੀ ਰੋਜੀ ਵਾਸਤੇ ਸ਼ਹਿਰਾਂ 'ਚ ਜਾਵਾਂਗੇ। ਬਹੁਤ ਬੁਰੇ ਹਾਲਾਤ ਵਾ। ਸੋ ਪੰਜਾਬ ਦੇ ਹਰ ਇੱਕ ਭੈਣ ਭਰਾ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਵੱਧ ਤੋਂ ਵੱਧ ਮਦਦ ਕਰੀਏ। ਆਹ ਵੇਖੋ, ਭੈਣ ਬੱਚੀਆਂ ਦੇਖ ਰਹੀਆਂ ਵਾਂ ਕਿ ਕਦੋਂ ਪਾਣੀ ਹਟੇ ਤੇ ਕਦੋਂ ਅਸੀਂ ਰੋਜ਼ਾਨਾ ਦੀ ਤਰ੍ਹਾਂ ਫੇਰ ਆਪਾਂ ਆਪਣੇ ਕੰਮਾਂ ਕਾਰਾਂ 'ਚ ਜਾਈਏ। ਠੀਕ ਆ, ਬੱਚੀਆਂ ਮੇਰੀਆਂ ਧੀਆਂ ਦੇਖ ਰਹੀਆਂ ਵਾਂ। ਵੇਖੋ, ਇਹ ਹਾਲਾਤ ਵਾ ਅੱਜ ਦੇ ਪਾਣੀ ਦੇ ਹਾਲਾਤ, ਠੀਕ ਆ ਜੀ। ਤੇ ਸਪੈਸ਼ਲ ਸਾਨੂੰ ਟਰੈਕਟਰ ਲੈਣ ਆਇਆ ਵਾ ਤੇ ਕਿਉਂਕਿ ਅਸੀਂ ਅੱਗੇ ਜਾ ਕੇ ਸਾਰੇ ਬੰਨੇ ਦੀ ਵੀਡੀਓ ਤੁਹਾਨੂੰ ਦਿਖਾਉਣੀ ਸੀ, ਤੇ ਪਰ ਅਸੀਂ ਅਮ, ਪੈਦਲ ਤੁਰ ਕੇ ਜਾ ਨਹੀਂ ਸਕਦੇ ਕਿਉਂਕਿ ਭਿੱਜ ਜਾਂਗੇ, ਸਾਰੇ ਪਾਣੀ 'ਚ ਡੁੱਬ ਜਾਂਗੇ, ਕਿਉਂਕਿ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਹੋ ਚੁੱਕਾ ਵਾ। ਤੇ ਇਸ ਕਰਕੇ ਆ ਵੀਰ ਦਾ ਟਰੈਕਟਰ ਲੈਣ ਆਇਆ ਸਾਨੂੰ ਤੇ ਹੁਣ ਇਹਦੇ ਤੇ ਜਾ ਕੇ ਤੁਹਾਨੂੰ ਸੰਗਤ ਜੀ ਸਾਰੀ ਮੈਂ ਵੀਡੀਓ ਦਿਖਾਉਂਦਾ ਵਾਂ ਇੱਧਰਲੇ ਏਰੀਏ ਦੀ। ਤੇ ਅੱਜ ਦਾ ਦਿਨ ਆ ਬਾਰਾਂ ਅਗਸਤ ਦਾ ਦਿਨ ਆ ਜੀ, ਤੇ ਇਹ ਸਾਰਾ ਜਿਹੜਾ ਏਰੀਆ ਵਾ ਪਾਣੀ ਨਾਲ ਡੁੱਬ ਚੁੱਕਾ। ਤੁਸੀਂ ਅੱਗੇ ਦੇਖ ਸਕਦੇ ਜੇ ਵੀ ਆਹ ਬੇੜੀ ਜਾ ਰਹੀ ਆ, ਇਹ ਬੇੜੀ ਦੇ ਉੱਪਰ ਵੀਰ ਆ, ਜਾ ਰਹੇ। ਇਹ ਦਰਿਆ ਨਹੀਂ ਆ, ਇਹ ਸੜਕ ਵਾ, ਸੜਕ ਦੇ ਉੱਤੋਂ ਦੀ ਬੇੜੀ ਜਾ ਰਹੀ ਆ। ਵੇਖੋ, ਕਿਉਂਕਿ ਜਿਹੜੀਆਂ ਸੜਕਾਂ ਸੀਗੀਆਂ ਉਹ ਪਾਣੀ ਦੇ ਵਿੱਚ ਡੁੱਬ ਚੁੱਕੀਆਂ, ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਆ ਚੁੱਕਾ ਵਾ। ਸੋ ਆ, ਇਹ ਵੀਰ ਪੰਜ ਪੰਜ ਫੁੱਟ ਪਾਣੀ ਆ ਚੁੱਕਾ ਵਾ, ਤਾਰੂ ਪਾਣੀ ਆ ਇੱਥੇ, ਠੀਕ ਹੈ ਜੀ। ਇਸ ਕਰਕੇ ਵੀਰਾਂ ਨੂੰ ਬੇੜੀ ਤੇ ਜਾਣਾ ਪੈ ਰਿਹਾ ਆਪਣੇ ਘਰਾਂ ਵਾ ਘਰਾਂ 'ਚ। ਬਾਈ ਜੀ, ਹੁਣ ਆਪਾਂ ਗੁਰਦੁਆਰਾ ਸਾਹਿਬ ਚੱਲੇ ਆ।
ਉਹ ਚੱਲ ਗਏ ਆ ਗੁਰਦੁਆਰੇ ਉਹ।
ਵਾਪਸ ਚਲੇ ਗਿਆ। ਧੰਨਵਾਦ ਕਰਦੇ ਹਾਂ ਵੀਰ ਦਾ ਵੀ ਮੈਂ, ਜਿਨ੍ਹਾਂ ਨੇ ਸਾਨੂੰ ਅਹ, ਐਡੀ ਦੂਰ ਲੈ ਕੇ ਆ ਜਾਂਦਾ। ਉਹ ਠੀਕ ਠਾਕ ਸਿਹਤਾਂ ਜੀ?
ਸਤਿ ਸ਼੍ਰੀ ਅਕਾਲ।
ਹਾਂ ਹਾਂ, ਆਹ ਹਾਲਾਤ ਜੇ ਸੰਗ ਜੀ, ਸ- ਸਾਰੇ ਬੰਨੇ ਪਾਣੀ ਪਾਣੀ ਹੋਇਆ ਪਿਆ। ਆਹ ਵੇਖੋ, ਤੁਸੀਂ ਮੋਟਰ ਦੇਖ ਸਕਦੇ ਜੇ ਇਹਨਾਂ ਦੀ, ਅ ਵੀ ਮੋਟਰ ਵੀ ਪਾਣੀ ਦੇ ਵਿੱਚ ਡੁੱਬ ਡੁੱਬ ਚੁੱਕੀ ਆ ਜੀ। ਤੇ ਬਹੁਤ ਜ਼ਿਆਦਾ ਬੁਰੇ ਹਾਲਾਤ ਆ। ਨਿੱਕੇ ਨਿੱਕੇ ਬੱਚੇ ਆ, ਸਾਡੀ ਦਾਦੀ ਮਾਂ ਵਾ, ਆ ਸਾਡੇ ਬਜ਼ੁਰਗ ਵਾ। ਤੇ ਬਾਬਾ ਜੀ, ਪਾਣੀ ਕਦੋਂ ਦਾ ਚੜਿਆ ਏ?
ਇਹ ਜੇ ਆਪਣਾ ਪਰਸੋਂ ਦਾ ਜਾ।
ਪਰਸੋਂ ਦਾ ਚੜ ਗਿਆ ਪਾਣੀ। ਇਹ ਪਾਣੀ ਦੇ ਘਟਣ ਦੇ ਮਤਲਬ ਕਿ ਕੋਈ ਆਈ ਹੈ ਰਿਪੋਰਟ ਵੀ ਪਾਣੀ ਘਟ ਜੂਗਾ ਇਹ?
ਨਾ ਨਾ ਜੀ, ਆਪਣਾ ਕੋਈ ਰਿਪੋਰਟ ਨਹੀਂ ਅਜੇ ਆਈ, ਕੋਈ ਰਿਪੋਰਟ ਨਹੀਂ ਆਈ ਹੈਗੀ।
ਅੱਛਾ, ਇਹ ਕੋਈ ਰਿਪੋਰਟ ਨਹੀਂ ਅਜੇ। ਵਾਹਿਗੁਰੂ। ਹਨਾ ਬਾਬਾ, ਬੜਾ ਔਖਾ ਨਾ ਮਾਲ ਡੰਗਰ ਦਾ ਤੇ ਪਰਿਵਾਰ ਦਾ, ਬੱਚਿਆਂ ਦਾ ਵੀ ਸਕੂਲ ਜਾਣਾ ਬੱਚਿਆਂ ਨੇ, ਜਾਂ ਮਾਲ ਡੰਗਰ ਨੇ ਚਾਰਾ ਕਿੱਥੋਂ ਲਿਆਉਣਾ।
ਅੱਛਾ, ਪਰ ਪਰਮਾਤਮਾ ਦੇ ਵੱਸ ਆ। ਹਾਂਜੀ।
ਵਾਹਿਗੁਰੂ। ਆਹ ਤੁਸੀਂ ਸੰਗਤ ਜੀ ਹਾਲਾਤ ਦੇਖ ਸਕਦੇ ਜੀ, ਪਰ ਫਿਰ ਵੀ ਇਹਨਾਂ ਦੇ ਦਿਲ ਵਾ ਜਿਹੜੇ ਬਹੁਤ ਵੱਡੇ ਆ। ਆ ਇਹ ਜਿਗਰੇ ਬਹੁਤ ਜ਼ਿਆਦੇ ਇਹਨਾਂ ਦੇ। ਆਹ ਤੁਸੀਂ ਦੇਖ ਸਕਦੇ ਜੇ ਕਿ ਆ ਘਰ ਦੀ ਕੰਧ ਵਾ ਤੇ ਨਾਲ ਹੀ ਪਾਣੀ ਲੱਗਾ ਜੀ, ਨਾਲ ਹੀ ਕਾ- ਪਾਣੀ ਲੱਗਾ ਵਾ। ਆ ਬਹੁਤ ਘਰਾਂ ਨੂੰ ਨੁਕਸਾਨ ਹੋ ਜਾਂਦਾ ਵਾ। ਹੁਣ ਤੁਸੀਂ ਉਹ ਮੇਰੇ ਸਾਹਮਣੇ ਘਰ ਦੇਖ ਸਕਦੇ ਜੀ, ਉਸ ਘਰ ਨੂੰ ਜਾਣ ਦਾ ਕੋਈ ਰਾਹ ਨਹੀਂ ਹੈਗਾ। ਰਾਹ ਤੇ ਇਹਨਾਂ ਘਰਾਂ ਨੂੰ ਵੀ ਜਾਣ ਦਾ ਨਹੀਂ ਹੈਗਾ। ਇਧਰਲੇ ਬੰਨੇ ਤੁਸੀਂ ਮੋਟਰਾਂ ਦੇਖ ਸਕਦੇ ਜੇ, ਮੋਟਰਾਂ ਵਾਲੇ ਕੋਠੇ ਅੱਧੇ ਅੱਧੇ ਡੁੱਬ ਚੁੱਕੇ ਆ ਜੀ। ਆਹ ਤੁਸੀਂ ਦੇਖ ਸਕਦੇ ਮੇਰੇ ਸਾਹਮਣੇ ਮੋਟਰਾਂ ਦੇ ਕੋਠੇ ਅੱਧੇ ਅੱਧੇ ਡੁੱਬੇ ਆ। ਆ ਤੁਸੀਂ ਦੇਖ ਸਕਦੇ ਵੀ ਆ ਟਰਾਂਸਫਾਰਮ ਆ, ਇੱਥੇ ਵੀ ਅ- ਅੱਧਾ ਅੱਧਾ ਜਿਹੜਾ ਖੰਭਾ ਵਾ ਟਰਾਂਸਫਾਰਮਰ ਨਾਲ ਡੁੱਬਾ ਵਾ। ਉਹ ਮੇਰੇ ਸਾਹਮਣੇ ਹੋਰ ਮੋਟਰਾਂ ਦਿਖਾ ਸਕਦਾ ਵੀ ਅਣਗਿਣਤ ਹੀ ਮਤਲਬ ਕਿ ਘਰ ਵਾ ਇੱਥੇ, ਅਣਗਿਣਤ ਹੀ ਵਸੋਂ ਦਾ ਜਿਹੜਾ ਖੇਤਰ ਵਾ, ਪਰ ਹਰ ਕੋਈ ਭੈਣ ਭਰਾ ਆਪਣੇ ਘਰਾਂ ਦੇ ਵਿੱਚ ਤਰਨ ਨੂੰ ਮਜਬੂਰ ਹੋ ਗਿਆ ਇੱਕ ਬਿਆਸ ਦਰਿਆ ਦੀ ਮਾਰ ਦਾ ਕਰਕੇ, ਇੱਕ ਬੰਨ੍ਹ ਟੁੱਟਣ ਦਾ ਕਰਕੇ। ਜਿਹਨੇ ਆਪਣੇ ਕੋਈ ਕੰਮ ਕਰ ਜਾਣਾ ਵਾ, ਉਹ ਬੇੜੀ ਦੇ ਉੱਤੋਂ ਦੀ ਜਾ ਰਹੇ ਆ। ਇਹ ਸੰਗਤ ਜੀ ਕੋਈ ਮਨ ਘੜਤ ਗੱਲ ਨਹੀਂ ਆ, ਤੁਸੀਂ ਸਾਹਮਣੇ ਦੇਖ ਰਹੇ ਜੇ ਤਸਵੀਰਾਂ ਤੁਹਾਨੂੰ ਦੱਸ ਸਕਦੀਆਂ ਵਾ ਕਿ ਬੇੜੀਆਂ ਦੇ ਉੱਤੇ ਆ, ਲੋਕ ਲਾਂਘਾ ਕਰ ਰਹੇ ਆ। ਇੱਥੇ ਸੜਕਾਂ ਸੀ, ਕਿਸੇ ਟਾਈਮ ਇਹਨਾਂ ਨੇ ਸਾਈਕਲ ਤੇ, ਮੋਟਰਸਾਈਕਲ ਤੇ, ਗੱਡੀ ਤੇ, ਟਰੈਕਟਰ ਟਰਾਲੀ ਤੇ ਲੰਘਣਾ ਸੀਗਾ, ਪਰ ਅੱਜ ਦਰਿਆ ਦੀ ਮਾਰ ਹੇਠ ਵਿੱਚ ਆਉਣ ਦਾ ਕਰਕੇ ਅੱਜ ਇਹ ਆਪਣੇ ਬੇੜੀਆਂ ਦੇ ਉੱਪਰ ਜਾਣ ਨੂੰ ਮਜਬੂਰ ਹੋ ਚੁੱਕੇ ਆ। ਆਹ ਤੁਸੀਂ ਹਾਲਾਤ ਦੇਖ ਸਕਦੇ ਜੇ, ਇਹ ਹਾਲਾਤ ਅੱਜ ਦੇ ਸੰਗ ਜੀ ਤੁਸੀਂ ਦੇਖ ਸਕਦੇ। ਬਾਰਾਂ ਅਗਸਤ ਦੋ ਹਜ਼ਾਰ ਪੱਚੀ ਦਾ ਦਿਨ ਵਾ ਤੇ ਅੱਜ ਤੁਸੀਂ ਜਿਹੜੇ ਦੇਖ ਸਕਦੇ ਹੋ ਬੇੜੀਆਂ ਦੇ ਉੱਪਰ ਭੈਣ ਭਰਾ ਆਪਣੇ ਲੰਘ ਰਹੇ ਆ।
ਵੀਰ ਸੀਗਾ ਤੇ ਜੀ ਅਸੀਂ ਚਲੋ ਇਹਦੇ ਇਹਨੂੰ ਕਿਹਾ ਕਿ ਵੀਰ ਸਾਨੂੰ ਦਰਿਆ ਲੰਘਾ ਦੇ ਤੇ ਜਿਹੜਾ ਵਾ ਪਾਣੀ ਆ ਇਹ ਲੰਘਾ ਦੇ। ਸੋ ਵੀਰ ਦਾ ਸਾਨੂੰ ਲੰਘਾ ਰਿਹਾ ਵਾ, ਪਰ ਜਿਹੜਾ ਅਣਜਾਣ ਬੰਦਾ ਉਹਨੂੰ ਇਹ ਨਹੀਂ ਪਤਾ ਲੱਗਣਾ ਵੀ ਸੜਕ ਕਿੱਥੇ ਆ ਤੇ ਜਿਹੜਾ ਝੋਨਾ ਉਹ ਕਿੱਥੇ ਲੱਗਣਾ ਵਾ। ਵੇਖੋ ਇੰਨਾ ਜ਼ਿਆਦਾ ਪਾਣੀ ਹੋ ਚੁੱਕਾ ਵਾ, ਕਈ ਥਾਈਂ ਪਾਣੀ ਡੁੱਬ ਵੀ ਹੈਗਾ ਵਾ, ਜਿਹਦਾ ਜਿਹਦਾ ਕਰਕੇ ਫਿਰ ਉਹ ਵੀਰ ਬੇੜੀਆਂ ਤੇ ਇੱਧਰੋਂ ਉੱਧਰ ਜਾ ਰਹੇ ਆ। ਆ ਤੁਸੀਂ ਖੁਦ ਦੇਖ ਸਕਦੇ ਜੇ ਅੱਜ ਦੇ ਹਾਲਾਤ।
ਆ ਜਿਹੜਾ ਵੀਰ ਆਪਾਂ ਜਾਣਦੇ ਇਹ ਰਸਤਾ ਪੱਕਾ ਵਾ ਥੱਲੇ,
ਥੱਲੇ ਇੱਟਾਂ ਲੱਗੀਆਂ।
ਇਹ ਰਸਤਾ ਪੱਕਾ ਵਾ।
ਉਹ ਵੀ ਪੱਕਾ, ਇੱਟਾਂ ਲੱਗੀਆਂ ਹੋਈਆਂ।
ਠੀਕ ਆ। ਇਹ ਪਹਿਲਾਂ ਜਦੋਂ ਆਪਣਾ ਪਾਣੀ ਆਇਆ ਸੀਗਾ ਦੋ ਹਜ਼ਾਰ ਤੇਈ ਦੇ ਵਿੱਚ, ਉਦੋਂ ਵੀ ਇਹਨਾਂ ਦਾ ਹੀ ਪਾਣੀ ਸੀ ਇੱਥੇ।
ਉਦੋਂ ਆਪਣੇ ਘਰੇ ਵੜ ਗਿਆ ਜਿੱਥੇ ਬੈਠੇ ਆ, ਘਰਾਂ 'ਚ ਵੜ ਗਿਆ।
ਅੱਛਾ, ਜਿੱਥੇ ਬੈਠੇ ਘਰੇ ਵੜ ਗਿਆ ਪਾਣੀ।
ਤੇ ਜਦੋਂ ਤੇਜ਼ ਪਾਣੀ ਆਇਆ ਉਹ ਘਰਾਂ 'ਚ ਵੜ ਗਿਆ ਸੀ।
ਹਾਂਜੀ ਹਾਂਜੀ, ਘਰਾਂ ਘਰੋਂ ਬਾਹਰ ਨਿਕਲਣਾ ਪਿਆ ਸੀ।
ਅੱਛਾ,
ਉਦੋਂ ਤੋਂ ਮਾਲ ਡੰਗਰ ਫਿਰ ਛੱਡ ਕੇ ਆਉਣਾ ਪਿਆ ਹੋਊਗਾ।
ਹਾਂਜੀ, ਮਾਲ ਡੰਗਰ ਬਾਹਰ।
ਤੇ ਫਿਰ ਇੱਥੋਂ ਸਾਰਾ ਕੁਝ ਛੱਡ ਕੇ ਤੁਸੀਂ ਚਲੇ ਗਏ ਹੋਣੇ ਇੱਕ ਵਾਰੀ।
ਕਿੰਨਾ ਚਿਰ ਰਿਹਾ ਘਰੋਂ ਬਾਹਰ?
ਘਰੋਂ ਬਾਹਰ ਮਹੀਨਾ ਡੇਢ ਲੱਗ ਗਿਆ ਸੀ।
ਪਿਆ ਬੜਾ ਸੋਹਣਾ। ਤੇ ਜੇ ਇਸ ਘਰ ਦੇ ਵਿੱਚ ਪਾਣੀ ਵੜ ਚੁੱਕਾ ਵਾ ਜੀ, ਜੀ ਘਰ ਦਾ ਤੁਸੀਂ ਦਰਵਾਜ਼ਾ ਦੇਖ ਸਕਦੇ ਜੀ, ਪੂਰਾ ਘਰਾਂ ਤੱਕ ਪਾਣੀ ਆ ਤੇ ਲੋਕ ਭੈਣ ਭਰਾ ਘਰਾਂ ਨੂੰ ਜਿੰਦਰੇ ਮਾਰ ਕੇ ਇੱਥੋਂ ਜਾਣ ਨੂੰ ਮਜਬੂਰ ਵੀ ਹੋ ਚੁੱਕੇ ਆ, ਕਿਉਂਕਿ ਉਹਨਾਂ ਨੂੰ ਪਤਾ ਵਾ ਕਿ ਪਾਣੀ ਕਿਸੇ ਵੇਲੇ ਵੀ ਵੱਧ ਸਕਦਾ ਵਾ। ਸੋ ਆਪਣੇ ਮਾਲ ਡੰਗਰ ਦੀ, ਆਪਣੇ ਬੱਚਿਆਂ ਦੀ ਹਿਫਾਜ਼ਤ ਵਾਸਤੇ ਮਜਬੂਰਨ ਘਰਾਂ ਤੋਂ ਵੀ ਬਾਹਰ ਜਾਣਾ ਪੈ ਰਿਹਾ ਵਾ।
ਪਹੁੰਚਾ ਹੜ੍ਹ ਨਾਲ ਘਰ ਬੂਹਾ ਰੁੜ ਗਿਆ, ਕੋਈ ਬਾਤ ਨਹੀਂ ਪੁੱਛੀ ਕਿਸੇ ਨੇ।
ਤੇ ਇਹ ਤੁਸੀਂ ਅੱਛਾ, ਘਰ ਬਾਹਰ ਵੀ ਰੁੜ ਗਏ ਆ।
ਰੁੜਿਆ ਵਾ ਟੱਠਾ, ਸਾਹਮਣੇ ਪਤਾ ਉਹਨਾਂ ਨੂੰ ਸਾਰਿਆਂ ਨੂੰ ਪਤਾ।
ਵਾਹਿਗੁਰੂ।
ਕੋਈ ਨੇ ਅਜੇ ਤੱਕ ਬਾਤ ਪੁੱਛੀ ਹੋਵੇ ਤੇ ਆਖਣ ਕੱਖਾਂ ਦੀਆਂ।
ਕਦੋਂ ਕਦੋਂ ਆਪਣਾ ਘਰ ਡਿੱਗਾ ਵਾ?
ਆ ਪਿਛਲੇ ਹੜ੍ਹ ਚ ਘਰ ਘੁਰ ਤਾਂ ਤੈਅ ਹੋ ਗਿਆ, ਕੋਠਾ ਬਠੜਾ ਵੀ ਸਭ ਰੁੜ ਗਿਆ।
ਪਿਛਲੇ ਹੜ੍ਹਾਂ 'ਚ ਘਰ ਡਿੱਗ ਪਿਆ। ਅੱਛਾ, ਤੇਜ਼ 'ਚ ਡਿੱਗ ਪਿਆ। ਤੇ ਹੁਣ ਬਾਬਾ ਜੀ ਆ ਮਾਲ ਡੰਗਰ ਕਿੱਧਰ ਲੈ ਕੇ ਚਲੇ ਜਾ ਵਾ?
ਮਾਲ ਡੰਗਰ ਹੁਣ ਰਿਸ਼ਤੇਦਾਰਾਂ ਕੋਲ ਘੱਲਣ ਲੱਗੇ ਆ ਮਾਝੇ।
ਕਾਤੋਂ ਕਾਰਨ?
ਪਾਣੀ ਆ ਜੀ ਵਿਹੜਿਆਂ 'ਚ, ਸਿਰਫ ਹੁਣ ਅੰਦਰ ਰਹਿ ਗਏ ਮਾੜੇ ਜੇ, ਤੇ ਜੇ ਨਾ ਪਾਣੀ ਰੁਕਿਆ ਤੇ ਅੰਦਰ ਵੀ ਪਾਣੀ ਵੜ ਜਾਣਾ।
ਅੱਛਾ, ਵਿਹੜਿਆਂ 'ਚ। ਅੱਛਾ ਅੱਛਾ।
ਦੱਸੋ ਹੁਣ ਕਿੱਧਰ ਜਾਈਏ? ਕੋਈ ਸਾਡੀ ਸੁਣਵਾਈ ਨਹੀਂ ਅਜੇ ਤੱਕ, ਨਾ ਸੁਣਦਾ ਹੀ ਆ।
ਵਾਹਿਗੁਰੂ, ਵੇਖ ਲਓ ਕਿੱਡੇ
ਸੱਚੀ ਗੱਲ ਕਹਿੰਦੇ ਆ, ਸੱਚ ਨੂੰ ਮਿਰਚਾਂ ਲੱਗਦੀਆਂ।
ਵਾਹਿਗੁਰੂ
ਕਿਉਂ ਸਿਆਣੇ ਕਹਿੰਦੇ ਹੈ ਨਾ, ਝੂਠ ਮਿੱਠਾ ਤੇ ਸੱਚ ਜਿਹੜਾ ਉਹ ਕੌੜਾ। ਹੁਣ ਉਹ ਜ਼ਮਾਨਾ,
ਖੋੜਾ ਵਾ।
ਸਾਨੂੰ ਵੀ ਕਹਿੰਦੇ ਬੇੜੀ ਨਹੀਂ ਦਿੱਤੀ ਉੱਥੇ,
ਬੇੜੀ ਨਹੀਂ ਦਿੱਤੀ ਅਜੇ ਤੱਕ।
ਹਾਂਜੀ।
ਬੇੜੀ ਤੋਂ ਵੀ ਪ੍ਰੋਬਲਮ।
ਉੱਥੇ ਕਹਿੰਦੇ ਬੇੜੀ ਪੂੜੀ ਵੀ ਨਹੀਂ ਵਜਾਈ ਅਸੀਂ ਉਦਾਂ ਹੀ।
ਅੱਛਾ, ਕਿਹੜਾ ਪਿੰਡ ਸੀ ਆਪਣਾ?
ਬੰਦੂ ਜਦੀਦ, ਮੰਡ
ਉਧਰ ਜਿੱਧਰ ਉਧਰ ਗਏ ਹਾਂ,
ਅੱਛਾ,
ਬੰਦੂ ਜਦੀਦ,
ਜਿੱਥੇ ਮੋਟਰਾਂ ਲਾਈਆਂ ਮੰਡ ਬੰਦੂ
ਓਕੇ ਓਕੇ
ਕਦੀਮ, ਮੰਡ
ਕਦੀਮ,
ਓਕੇ
ਭੀਮ, ਕਿਸ਼ਨਪੁਰ ਘੜਕਾ, ਇਹ
ਓਕੇ।
ਵੇਖ ਕੇ ਇਥੋਂ ਪੁਲ ਤੇ ਮੁੜ ਜਾਂਦੇ ਸਾਰੇ।
ਸਾਰਾ ਅੱਗੇ ਪੈਂਦਾ ਸੀ ਕਪੂਰਥਲਾ ਜ਼ਿਲ੍ਹਾ।
ਇੱਧਰ ਜਿਹੜੀ ਆ ਰੇਤਾ ਭਰੀ ਜਾ ਰਹੀ ਆ ਤੋੜਿਆਂ ਦੇ ਵਿੱਚ ਤਾਂ ਕਿ ਜਿਹੜਾ ਬੰਨ ਬੰਨਣ ਦੀ ਜਿਹੜੀ ਆ ਉਹ ਤਿਆਰੀ ਹੋ ਰਹੀ ਆ।
ਚੁੱਕ ਕੇ ਸਾਰੇ।
ਸੋ ਸੰਗਤ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਜਿਹੜਾ ਵਾ ਉਹ ਇਹਨਾਂ ਦਾ ਸਾਥ ਦਿੱਤਾ ਜਾਵੇ ਤਾਂ ਕਿ ਜਿਹੜਾ ਬੰਨ ਵਾ ਬਿਆਸ ਦਰਿਆ ਦਾ ਟੁੱਟਾ ਉਹ ਬੰਨ ਕੇ ਹੋਰ ਜਿਹੜਾ ਨੁਕਸਾਨ ਵਾ ਉਹ ਨਾ ਹੋ ਸਕੇ, ਤਾਂ ਕਿ ਜਿੰਨਾ ਵੀ ਅੱਗੇ ਬਹੁਤ ਜਿਹੜਾ ਵਾ ਨੁਕਸਾਨ ਪਿੰਡਾਂ ਦਾ ਹੋ ਚੁੱਕਾ ਵਾ, ਫਸਲਾਂ ਵੀ ਬਰਬਾਦ ਹੋ ਚੁੱਕੀਆਂ ਵਾ। ਸੋ ਸਾਰੀ ਸੰਗਤ ਨੂੰ ਬੇਨਤੀ ਆ ਕਿ ਵੀ ਵੱਧ ਚੜ੍ਹ ਕੇ ਇਹਨਾਂ ਦਾ ਕਿਸਾਨਾਂ ਦਾ ਸਹਿਯੋਗ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।